ਸਾਰਿਆਂ ਨੂੰ ਪਤਾ, ਬੀਜੇਪੀ ਲੰਬੇ ਚਿਰ ਤੋਂ, ਜਿੱਦਣ ਦੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਦਿੱਲੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਜੇਲ੍ਹ 'ਚ ਗਏ ਨੇ, ਉਦਣ ਦਾ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਕੇਜਰੀਵਾਲ ਸਾਹਿਬ, ਜਿੱਦ ਨਾ ਕਰੋ, ਜਿੱਦ ਨਾ ਕਰੋ, ਜਿੱਦ ਨਾ ਕਰੋ, ਆਪਣਾ ਰਿਜ਼ਾਈਨ, ਆਪਣਾ ਅਸਤੀਫਾ ਦਿਓ, ਕਿਉਂਕਿ ਮੁੱਖ ਮੰਤਰੀ ਜੇਲ੍ਹ 'ਚ ਹੋਵੇ ਤਾਂ ਕੰਮ ਕਿਵੇਂ ਚੱਲ ਸਕਦਾ ਆ? ਹੁਣ ਹਾਈ ਕੋਰਟ ਨੇ ਹਾਈ ਕੋਰਟ ਨੇ ਉਹ ਫਟਕਾਰ ਲਾਈ ਆ ਉਹ ਫਟਕਾਰ ਲਾਈ ਆ ਕੇਜਰੀਵਾਲ ਤੇ ਕੇਜਰੀਵਾਲ ਦੀ ਸਰਕਾਰ ਨੂੰ, ਆਮ ਆਦਮੀ ਨੂੰ। ਕਿਸੇ ਬੱਚਿਆਂ ਨੂੰ ਕਿਸੇ ਬੱਚੇ ਨੂੰ ਸਕੂਲ ਦੀਆਂ ਕਿਤਾਬਾਂ ਨਹੀਂ ਮਿਲੀਆਂ, ਬੁੱਕਸ ਨਹੀਂ ਮਿਲੀਆਂ। ਕਿਸੇ ਸਕੂਲ ਦੇ ਬੱਚਿਆਂ ਨੂੰ ਜਿਹੜੀਆਂ ਸਰਕਾਰੀ ਵਰਦੀਆਂ, ਡਰੈਸ ਆ ਜਿਹੜੀ, ਉਹ ਕਿਸੇ ਨੂੰ ਨਹੀਂ ਮਿਲੀ। ਤੇ ਜਦੋਂ ਹਾਈ ਕੋਰਟ ਨੇ ਜਵਾਬ ਮੰਗਿਆ ਤੇ ਇਹ ਜਿਹੜੇ ਮੰਤਰੀ ਨੇ ਭਰਦਵਾਜ ਸਾਹਿਬ, ਉਹ ਕੀ ਕਹਿ ਰਹੇ ਆ? ਉਹ ਜਵਾਬ ਕੀ ਦੇ ਰਹੇ ਆ ਵੀ ਕੋਈ ਵੀ ਫੈਸਲਾ ਕੈਬਨਿਟ ਤੋਂ ਬਗੈਰ, ਜਿੰਨਾ ਚਿਰ ਮੁੱਖ ਮੰਤਰੀ ਨਹੀਂ ਹੋਣਗੇ, ਕੋਈ ਫੈਸਲਾ ਨਹੀਂ ਹੋ ਸਕਦਾ। ਅਸੀਂ ਤਾਂ ਉਦਣ ਦੇ ਇਹੀ ਕਹਿ ਰਹੇ ਹਾਂ ਵੀ ਜਿੰਨਾ ਚਿਰ ਮੁੱਖ ਮੰਤਰੀ ਨਹੀਂ ਹੋਣਗੇ, ਕੈਬਨਿਟ ਮੀਟਿੰਗ ਕਿਵੇਂ ਹੋਏਗੀ ਤੇ ਕੈਬਨਿਟ ਤੋਂ ਬਗੈਰ ਕੋਈ ਫੈਸਲਾ ਕਿਵੇਂ ਹੋਏਗਾ? ਇਹ ਗੱਲ ਹਾਈ ਕੋਰਟ ਨੇ ਕਹੀ ਵੀ ਤੁਸੀਂ ਕੇਵਲ ਤੁਸੀਂ ਕੇਵਲ ਤੁਹਾਡੀ ਦਿਲਚਸਪੀ ਸੱਤਾ ਦੇ ਵਿੱਚ ਹੈ, ਤੁਹਾਡੀ ਦਿਲਚਸਪੀ ਸੇਵਾ 'ਚ ਨਹੀਂ ਗੀ। ਜੋ ਇਹ ਮਨੀ ਲਾਂਡਰਿੰਗ ਕੇਸ ਆ, ਜਿਹੜਾ ਜਿਹੜਾ ਸ਼ਰਾਬ ਘੁਟਾਲਾ, ਉਹਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੋਈ ਹੈ ਤੇ ਸੌਰਵ ਭਰਦਵਾਜ ਜਿਹੜੇ ਮੰਤਰੀ ਨੇ, ਉਹ ਇਸ ਗੱਲ ਨੂੰ ਕੋਰਟ ਦੇ ਵਿੱਚ ਡਿਫੈਂਡ ਕਰ ਰਹੇ ਆ। ਇਹ ਗੱਲ ਕਹਿ ਰਹੇ ਆ ਵੀ ਨਹੀਂ, ਜਿੰਨਾ ਚਿਰ ਉਹ ਬਾਹਰ ਨਹੀਂ ਆਉਣਗੇ, ਅਸੀਂ ਇਹਦਾ ਕੁਝ ਨਹੀਂ ਕਰ ਸਕਦੇ। ਇਸ ਕਰਕੇ ਇਹ ਇਸੇ ਤਰੀਕੇ ਨਾਲ ਜਿਹੜਾ ਹੈ ਉਹ ਕੰਮ ਚੱਲੇਗਾ। ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਇਹਨਾਂ ਨੇ ਸਿਰਫ, ਹੋਰ ਕੋਈ ਵੀ ਉਹਨਾਂ ਦਾ ਮਕਸਦ ਨਹੀਂ, ਸਿਰਫ ਉਹ ਤਰਤਾਲੀ ਕਰੋੜ ਜਿਹੜੇ ਘਰ ਤੇ ਲਾਏ, ਉਹਦੇ ਵਿੱਚ ਸਵਿਮਿੰਗ ਪੂਲਾਂ ਦੇ ਵਿੱਚ ਰਹਿਣ ਤੋਂ ਸਿਵਾਏ, ਹੋਰ ਮਹਿਲਾਂ ਤੋਂ ਰਹਿਣ ਤੋਂ ਸਿਵਾਏ ਕੋਈ ਕੰਮ ਨਹੀਂਗਾ। ਬੱਚੇ ਜਿੱਥੇ ਮਰਜ਼ੀ ਜਾਣ, ਬੱਚਿਆਂ ਦੀਆਂ ਵਰਦੀਆਂ ਜਿੱਥੋਂ ਮਰਜ਼ੀ ਆਉਣ, ਇਹ ਤਾਂ ਇੱਕ ਇਸ਼ੂ ਆ। ਤੇ ਜਿਹੜਾ ਇਹ ਮਾਡਲ, ਐਜੂਕੇਸ਼ਨ ਮਾਡਲ ਲਈ ਕਹਿੰਦੇ ਸੀ ਨਾ ਵੀ ਦੁਨੀਆ ਦੇ ਵਿੱਚ ਬੈਸਟ ਸਾਡਾ ਜਿਹੜਾ ਹੈ ਉਹ ਮੈਡੀਕਲ ਆਪਣਾ ਐਜੂਕੇਸ਼ਨ ਮਾਡਲ, ਤੇ ਆ ਜਿਹੜਾ ਐਜੂਕੇਸ਼ਨ ਮਾਡਲ ਆ, ਅੱਜ ਨਾ ਬੱਚਿਆਂ ਦੇ ਕੋਲ ਬੁੱਕਸ, ਨਾ ਬੱਚਿਆਂ ਦੇ ਕੋਲ ਡਰੈਸ, ਵਰਦੀ, ਤੇ ਕਹਿ ਇਹ ਰਹੇ ਆ ਵੀ ਨਹੀਂ, ਜਿੰਨਾ ਚਿਰ ਮੁੱਖ ਮੰਤਰੀ ਨਹੀਂ ਆਉਣਗੇ, ਇਸੇ ਤਰੀਕੇ ਬੱਚੇ ਪੜ੍ਹਾਈ ਤੋਂ ਬਗੈਰ ਰਹਿਣਗੇ। ਤੇ ਇਦੋਂ ਵੱਡੀ ਫਟਕਾਰ, ਸੁਣ ਲਓ, ਮੰਨ ਲਓ, ਹਜੇ ਵੀ ਟਾਈਮ ਆ ਤੁਹਾਡੇ ਕੋਲ, ਨਹੀਂ ਲੋਕ ਤੁਹਾਨੂੰ ਆਪ ਘਰਾਂ ਚੋਂ ਕੱਢ ਲੈਣਗੇ, ਕਿਉਂਕਿ ਬਹੁਤ ਦਿੱਲੀ ਦਾ ਦੁਰਦਸ਼ਾ ਹੈ। ਇਹ ਸਭ ਤੋਂ ਵੱਡਾ ਇਸ਼ੂ ਸੀ। ਹੁਣ ਤੁਸੀਂ ਬਾਕੀ ਆਪਣੇ ਸਵਾਲ ਨੇ ਜਿਹੜੇ, ਉਹ ਜ਼ਰੂਰ ਇਸ ਇਸ਼ੂ ਤੇ ਕਰ ਸਕਦੇ ਹੋ।
ਸਰ, ਪੰਜਾਬ 'ਚ ਵੀ ਕਈ ਸਕੂਲਾਂ 'ਚ ਇਸ ਤਰ੍ਹਾਂ ਦਾ ਰੌਲਾ ਪਿਆ ਸੀਗਾ, ਫੀਸਾਂ ਰੱਖੀਆਂ ਗਈਆਂ ਨੇ,
ਨਹੀਂ,
ਇਹ ਚੀਜ਼ਾਂ ਕਿਵੇਂ ਦੇਖਦੇ ਹੋ?
ਬਿਲਕੁਲ ਤੁਹਾਡੀ ਗੱਲ ਠੀਕ ਆ। ਸਾਨੂੰ ਕਿਤੇ ਵੀ ਪੇਰੈਂਟਸ ਮਿਲਦੇ ਆ, ਲੁੱਟ ਹੋਈ। ਪ੍ਰਾਈਵੇਟ ਸਕੂਲਾਂ ਦੀ ਚਾਰ ਚੋਂ ਪੰਜ ਪੰਜ ਹਜ਼ਾਰ ਰੁਪਈਆ ਜਿਹੜੀ ਉਹ ਫੀਸਾਂ ਲਈਆਂ ਜਾ ਰਹੀਆਂ। ਬਹੁਤ ਲੋਕ ਜਿਹੜੇ ਉਹ ਧਰਨੇ ਮੁਜ਼ਾਹਰੇ ਕਰਨ ਦੇ ਲਈ ਪੇਰੈਂਟਸ ਤਿਆਰ ਹੋ ਰਹੇ ਆ। ਤੇ ਬਈ ਜਿਨ੍ਹਾਂ ਦਾ ਕਨਵੀਨਰ ਇਹ ਆ, ਜਿਨ੍ਹਾਂ ਦਾ ਪਾਰਟੀ ਦਾ ਹੈੱਡ ਇਹ ਆ, ਤੇ ਉਹ ਪੰਜਾਬ 'ਚ ਵੀ ਤਾਂ ਉਹਨਾਂ ਦੀ ਉਹ ਸਰਕਾਰ ਆ, ਉੱਥੇ ਕਿਹੜਾ ਕੋਈ ਨਵਾਂ ਬਦਲਾਅ ਹੋ ਸਕਦਾ? ਦਿੱਲੀ ਵਾਲਾ ਮਾਡਲ ਹੀ ਉਰੇ ਅਪਣਾ ਰਹੇ ਆ ਨਾ, ਤੇ ਉੱਥੇ ਵੀ ਇਹ ਹਾਲ ਆ, ਉਰੇ ਵੀ ਬਿਲਕੁਲ ਠੀਕ ਆ। ਬਹੁਤ ਵੱਡੇ ਨਿਊਜ਼ਪੇਪਰ ਦੇ ਇਹ ਫਰੰਟ ਪੇਜ ਤੇ ਖਬਰਾਂ ਸੀ ਵੀ ਹਜੇ ਵੀ ਪੰਜਾਬ ਦੇ ਵਿੱਚ ਉਹ ਤਨਖਾਹਾਂ ਨਹੀਂ ਦੇ ਸਕੇ। ਜਦੋਂ ਇੱਕੀ ਤਰੀਕ ਤੱਕ ਤਾਂ ਗਵਰਨਮੈਂਟ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀਆਂ, ਸਕੂਲ 'ਚ ਬੁੱਕਸ ਜਾਂ ਹੋਰ ਚੀਜ਼ਾਂ ਵਰਦੀਆਂ ਤੇ ਕਿੱਥੋਂ ਦੇਣੀਆਂ?
ਐਮਪੀ ਸਾਹਿਬ, ਸੀਬੀਐਸਈ ਸਕੂਲ ਨੇ, ਉਹਨਾਂ ਦੀ ਵੀ ਕਿਤੇ ਨਾ ਕਿਤੇ ਮਨਮਾਨੀ ਹੈ, ਤਾਂ ਕਿਸ ਤਰੀਕੇ ਨਾਲ ਕੇਂਦਰ ਸਰਕਾਰ ਦੀ ਭਾਗੀਦਾਰੀ ਰਹਿੰਦੀ ਹੈ? ਕਿਉਂਕਿ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਫ੍ਰੀ ਸਿੱਖਿਆ ਦੇਵਾਂਗੇ, ਪਰ ਕੁਝ ਸਕੂਲ ਹਾਲੇ ਵੀ ਮਨਮਾਨੀ ਕਰ ਰਹੇ ਨੇ।
ਦੇਖੋ, ਸੀਬੀਐਸਈ ਬੋਰਡ ਆ ਜਿਹੜਾ, ਉਹ ਇੱਕ ਬੋਰਡ ਜ਼ਰੂਰ ਤੁਸੀਂ ਕਹਿ ਸਕਦੇ ਹੋ ਦੇਸ਼ ਦਾ ਇੱਕ ਆ। ਪਰ ਐਜੂਕੇਸ਼ਨ ਜਿਹੜਾ ਸੀਬੀਐਸਈ ਬੋਰਡ ਆ, ਉਹ ਕਿਸੇ ਸਕੂਲ ਨੂੰ ਇਹ ਥੋੜ੍ਹੀ ਕਹਿੰਦਾ ਵੀ ਤੁਸੀਂ ਇੰਨੀ ਫੀਸ ਲੈਣੀ ਹੈ। ਉਹ ਤਾਂ ਇੱਕ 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 ਉਹਨਾਂ ਦੀਆਂ ਬੁੱਕ ਕਿਤਾਬਾਂ ਇੱਕ ਕੋਰ ਇਹ ਆ ਵੀ ਆਹ ਆਹ ਜਿਹੜੀ ਆ ਕਲਾਸ ਨੂੰ ਆਹ ਪੜ੍ਹਾਈ ਹੋਏਗੀ।
ਤਾਂ ਹਰ ਸਾਲ ਚੇਂਜ ਹੋ ਜਾਂਦੀਆਂ ਜੀ ਕਿਤਾਬਾਂ ਵੀ।
ਮੈਂ ਉਹੀ ਕਹਿ- ਬਈ ਇਹ ਤਾਂ ਨਹੀਂ ਕਹਿ ਰਿਹਾ ਵੀ ਉਹ
ਨਾਲੇ ਸਰ, ਫਿਰ ਇੱਕ ਹੀ ਦੁਕਾਨਾਂ ਤੇ ਕਿਉਂ ਮਿਲਦੀ ਹੈ? ਇੱਕ ਹੀ ਦੁਕਾਨ ਤੇ ਕਿਉਂ ਮਿਲਦੀ ਹੈ?
ਇਹ ਤਾਂ ਜਿਹੜਾ ਜਿਹੜਾ ਵੀ ਆਫੀਸਰ ਆ ਉਹਦੇ, ਜਿਹੜਾ ਡਿਸਟ੍ਰਿਕਟ ਦਾ ਆਫੀਸਰ ਹੁੰਦਾ, ਐਜੂਕੇਸ਼ਨ ਆਫੀਸਰ, ਉਹਦੇ ਉਹਨੇ ਇਹ ਚੀਜ਼ਾਂ ਦੇਖਣੀਆਂ ਹੁੰਦੀਆਂ ਵੀ ਕਿਸ ਤਰੀਕੇ ਨਾਲ ਐਜੂਕੇਸ਼ਨ ਦਾ ਸਿਸਟਮ ਉਰੇ ਚੱਲ ਰਿਹਾ। ਇਹਦੇ ਵਿੱਚ ਜ਼ਰੂਰ ਸਰਕਾਰ ਆ ਜਿਹੜੀ ਜਾਂ ਉਰੇ ਦੇ ਕੁਝ ਲੋਕ ਆ ਜਿਹੜੇ ਉਹ ਰਲੇ ਹੋਣਗੇ, ਜਿੱਥੋਂ ਇੱਕ ਦੁਕਾਨ ਤੋਂ ਜਿਹੜਾ ਉਹ ਕਿਤਾਬਾਂ ਦਵਾ ਰਹੇ ਆ।
ਰਹੇ ਹੋ, ਕਾਫੀ ਤੁਹਾਡਾ ਹੱਥ ਰਿਹਾ ਸੁਖਬੀਰ ਬਾਦਲ ਜੀ ਦਾ, ਆਖਿਰ ਕੀ ਕੀ ਦਰਦ ਕੀ ਹੈ, ਦੱਸੋ ਕੀ ਤੁਹਾਨੂੰ ਮਹਿਸੂਸ ਹੋਇਆ?
ਤੁਸੀਂ ਸਰ ਉਮੀਦਵਾਰ ਵੀ ਸੀਗੇ,
ਮੈਨੂੰ ਕੋਈ ਦਰਦ ਨਹੀਂ ਹੋਇਆ, ਕੋਈ ਮਹਿਸੂਸ ਨਹੀਂ ਹੋਇਆ। ਜਿਹੜਾ ਸੀ ਮੇਨ ਜਿਹੜਾ ਕਾਰਨ ਸੀ, ਦੇਸ਼ ਨੂੰ ਮਜ਼ਬੂਤ ਕਰਨ ਦਾ ਸੀ, ਤਾਂ ਕਿ ਦੇਸ਼ ਨੂੰ ਆਪਾਂ ਤਰੱਕੀ ਤੇ ਜਾਣਾ। ਜਿਹੜਾ ਦਸ ਸਾਲ 'ਚ ਜੋ ਹੋਇਆ, ਅਸੀਂ ਹਰ ਸਾਲ ਫੋਰਨ 'ਚ ਜਾਂਦੇ ਹਾਂ, ਭਾਗਵਤ ਕਰਾਉਂਦੇ ਹਾਂ। ਅਸੀਂ ਜਾ ਕੇ ਪਿਛਲੇ ਪੰਦਰਾਂ ਸਾਲ ਤੋਂ ਜਾ ਰਹੇ ਹਾਂ। ਅਸੀਂ ਪੰਦਰਾਂ ਸਾਲ ਪਹਿਲਾਂ ਤੇ ਅੱਜ ਦਾ ਫਰਕ ਦੇਖਿਆ ਵੀ ਬਾਹਰ ਜਾ ਕੇ ਕੀ ਰਿਸਪੈਕਟ ਹੈ ਤੁਹਾਡੇ ਇੰਡੀਅਨ ਦੀ। ਉਹ ਪਹਿਲੋਂ ਵੀ ਪੰਦਰਾਂ ਸਾਲ ਪਹਿਲਾਂ ਵੀ ਦੇਖਿਆ, ਅੱਜ ਵੀ ਦੇਖ ਰਹੇ ਹਾਂ। ਲੇਕਿਨ ਉਹ ਚੀਜ਼ਾਂ ਸਾਰੀਆਂ ਦੇਖ ਕੇ ਨਾ, ਇੱਕ ਹਿੰਦੂ ਹੋਣ ਦੇ ਨਾਤੇ ਮੇਰੇ ਕੋਲ ਤਾਂ ਨਹੀਂ ਰਿਹਾ ਗਿਆ ਕਿ ਮੈਂ ਕਿਤੇ ਹੋਰ ਜਾਵਾਂ। ਮੇਰਾ ਤਾਂ ਇਹੀ ਮਨ ਸੀ, ਮੈਂ ਆ ਕੇ ਅਕਾਲੀ ਦਲ ਦੀ ਲੋਕ ਸਭਾ ਦੀ ਟਿਕਟ ਮਿਲੀ ਹੋਈ ਮੈਂ ਆਪਣੀ ਮਰਜ਼ੀ ਨਾਲ ਛੱਡ ਕੇ ਆਇਆ, ਬਿਨਾਂ ਸਵਾਰਥ ਤੋਂ। ਲੋਕਾਂ ਨੂੰ ਤਾਂ ਅਕਾਲੀ ਦਾ ਪ੍ਰਧਾਨ ਬਣਾ ਦਿਓ, ਪਿੱਛੇ ਨਹੀਂ ਹਟਦਾ ਮੈਂ।
ਸੂਦ ਸਾਹਿਬ ਕਹਿੰਦੇ ਬੀਜੇਪੀ ਨਾਲ ਤੁਸੀਂ
ਸੂਦ ਸਾਹਿਬ, ਤੁਸੀਂ ਕਹਿੰਦੇ ਮੈਂ ਆਪਣੀ ਮਰਜ਼ੀ ਨਾਲ ਛੱਡ ਗਿਆ, ਜਾਖੜ ਸਾਹਿਬ ਨੇ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਤੁਹਾਡੀ ਟਿਕਟ ਕੱਟ ਦਿੱਤੀ ਗਈ ਹੈ।
ਕਹਿੰਦੇ ਟਿਕਟ ਤੁਹਾਡੀ ਕੱਟੀ ਗਈ ਜੀ।
ਤੁਸੀਂ ਪੰਜ ਦਿਨ ਪਹਿਲਾਂ ਸੁਖਬੀਰ ਜੀ ਦੀ ਬਿਆਨ ਪੜ੍ਹ ਲਿਓ ਸਵੇਰੇ ਤੋਂ।
ਨਹੀਂ, ਮੈਂ ਜਾਖੜ ਸਾਹਿਬ ਦੀ ਗੱਲ ਕਰ ਰਿਹਾ, ਜਿਹੜੇ ਤੁਸੀਂ
ਸੂਦ ਸਾਹਿਬ
ਉਹਨਾਂ ਨੇ ਮੈਂ
ਪਰਸੋਂ ਪਰਸੋਂ ਜਦੋਂ
ਬੀਜੇਪੀ ਨਾਲ
ਮੈਂ
ਜੁਆਇਨਿੰਗ ਕੀਤੀ, ਉਸ ਤੋਂ ਸ਼ੁਰੂਆਤ ਹੀ ਇਹ
ਸੂਦ ਸਾਹਿਬ ਅਕੇਲੇ
ਮੈਂ ਡੇਢ ਮਹੀਨੇ ਤੋਂ ਤਿੰਨ ਵਾਰ ਜਾ ਕੇ ਉਹਨਾਂ ਨੂੰ ਰਿਕੁਐਸਟ ਕਰਕੇ ਗਿਆ, ਕਿਸੇ ਨੂੰ ਦੇ ਦਿਓ ਜੀ, ਮੈਂ ਨਹੀਂ ਲੜਨਾ।
ਕੀਤੀ ਗਈ ਉਹਨਾਂ ਨੇ।
ਸੂਦ ਸਾਹਿਬ ਇਨਸਿਕਿਉਰ ਸੀਗੇ, ਬੀਜੇਪੀ ਨਾਲ ਅਲਾਇੰਸ ਨਹੀਂ ਹੋਇਆ ਸੀਗਾ ਜੀ।
ਨਹੀਂ ਨਹੀਂ ਨਹੀਂ, ਉਹ ਕੋਈ ਮਤਲਬ ਨਹੀਂ ਸੀ। ਮੈਂ ਬੀਜੇਪੀ ਨਾਲ ਮਨ ਜਦੋਂ ਰਾਮ ਮੰਦਿਰ ਬਣਿਆ, ਉਦੋਂ ਹੀ ਮਨ ਬਣ ਗਿਆ ਸੀ ਮੈਂ ਬੀਜੇਪੀ ਜੁਆਇਨ ਕਰਨੀ ਹੈ, ਤਾਂ ਮੈਂ ਬੀਜੇਪੀ ਦੇ ਵਿੱਚ ਨਾਲ ਚੱਲੋ।
ਸਿਰਫ ਰਾਮ ਮੰਦਰ ਦਾ ਮੁੱਦਾ ਰਿਹਾ ਕਿ ਹੋਰ ਵੀ ਬੀਜੇਪੀ ਦੇ ਹੋਰ ਵੀ ਉਪਲਬਧੀਆਂ ਸੀ ਉਹ?
ਬਹੁਤ ਉਪਲਬਧੀਆਂ।
ਹੂੰ।
ਤੁਸੀਂ ਦਸ ਸਾਲ ਪਹਿਲਾਂ ਦੇਖ ਲਓ ਦੇਸ਼ ਦਾ ਕੀ ਹਾਲ ਸੀ ਤੇ ਅੱਜ ਦੇਖ ਲਓ ਕੀ ਹਾਲ ਹੈ। ਬਹੁਤ ਚੀਜ਼ਾਂ ਹੈਗੀਆਂ, ਉਹਨਾਂ ਨੂੰ ਦੇਖਦੇ ਹੋਏ ਮੇਰੇ ਕੋਲ ਨਹੀਂ ਰੁਕਿਆ ਗਿਆ ਤੇ ਮੈਂ ਬੀਜੇਪੀ ਜੁਆਇਨ ਕੀਤੀ।
ਸੂਦ ਸਾਹਿਬ, ਵਾਰ-ਵਾਰ ਪਾਰਟੀਆਂ ਬਦਲਣ ਦਾ ਵੀ ਬੜੀ ਚਰਚਾ ਹੋ ਰਹੀ ਹੈ, ਕਹਿੰਦੇ ਸੂਦ ਸਾਹਿਬ ਨੇ ਕਈ ਪਾਰਟੀਆਂ ਚੇਂਜ ਕਰ ਲਈਆਂ।
ਤੇ ਪਾਰਟੀਆਂ ਚੇਂਜ ਨੂੰ ਇਹ ਹੈ ਜੀ, ਮੈਂ ਕਿਹੜਾ ਕੋਈ ਟਿਕਟ ਮੰਗ ਰਿਹਾ ਜਾਂ ਮੈਂ ਕੁਝ ਮੰਗ ਰਿਹਾ? ਮੈਂ ਤਾਂ ਟਿਕਟ ਛੱਡ ਕੇ ਆਇਆ, ਟਿਕਟ ਛੱਡ ਕੇ।
ਬਹੁਤ ਅੱਛੇ।